ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਨਵੀਂ ਜਾਣਕਾਰੀ ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਆਪਣੀ ਵੀਡੀਓ ਦੇ ਥੱਲੇ ਦਰਸ਼ਕਾਂ ਦੇ ਬਹੁਤ ਹੀ ਜ਼ਿਆਦਾ ਕਮੈਂਟ ਆ ਰਹੇ ਸਨ ਤੇ ਇਸ ਕਰਕੇ ਉਹਨਾਂ ਦਾ ਜਿਹੜੀ ਸਮੱਸਿਆ ਆ ਰਹੀ ਸੀ, ਉਹਦਾ ਹੱਲ ਕਰਨ ਲਈ ਆਪਣੀ ਅੱਜ ਦੀ ਇਹ ਵੀਡੀਓ ਬਣਾ ਰਹੇ ਹਾਂ ਜੀ। ਤੇ ਉਹ ਜਿਹੜੀ ਆਪਣੇ ਦਰਸ਼ਕਾਂ ਦੀ ਸਭ ਤੋਂ ਜ਼ਿਆਦਾ ਸਮੱਸਿਆ ਆ ਰਹੀ ਹੈ ਜੀ, ਉਹ ਇਹ ਆ ਰਹੀ ਹੈ ਤੇ ਉਹਨਾਂ ਦੇ ਕਮੈਂਟਾਂ ਦੇ ਵਿੱਚ ਲਿਖਿਆ ਵੀ ਆਪਾਂ ਜਿਵੇਂ ਆ ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ ਵੀ ਆਪਾਂ ਜਿਹੜੀਆਂ ਘਰੇ ਵੇਲਾਂ ਲਾਉਂਦੇ ਆ ਕੱਦੂਆਂ ਦੀਆਂ ਜਾਂ ਕਾਲੀ ਤੋਰੀ ਜਾਂ ਪੇਠੇ ਦੀਆਂ, ਵੀ ਇਹ ਖਾਲੀ ਵੇਲਾਂ ਸਾਡੀਆਂ ਵਧੀ ਜਾਂਦੀਆਂ ਨੇ, ਨਾ ਤਾਂ ਇਹਨਾਂ ਦੇ ਉੱਪਰ ਫਲ ਲੱਗਦਾ ਤੇ ਨਾ ਹੀ ਫੁੱਲ ਲੱਗਦੇ ਨੇ। ਤੇ ਇਸ ਕਰਕੇ ਉਹਨਾਂ ਦਰਸ਼ਕਾਂ ਦੀ ਸਮੱਸਿਆ ਦਾ ਹੱਲ ਕਰਨ ਲਈ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਆਪਾਂ ਦੱਸਾਂਗੇ ਵੀ ਜਿਹੜੀਆਂ ਆਪਣੀਆਂ ਵੇਲਾਂ ਵੀ ਇਹਨਾਂ ਤੇ ਕੀ ਕਾਰਨ ਹੁੰਦਾ ਹੈ ਵੀ ਇਹਨਾਂ ਤੇ ਫੁੱਲ ਜਾਂ ਫਲ ਨਹੀਂ ਲੱਗਦੇ। ਤੇ ਆਜੋ ਜੀ, ਫਿਰ ਤੁਹਾਨੂੰ ਦੱਸਦੇ ਹਾਂ ਜੀ ਇਹਦੇ ਬਾਰੇ ਵੀ ਇਹਦਾ ਮੇਨ ਕਾਰਨ ਕੀ ਹੁੰਦਾ ਜੀ। ਇਹਦਾ ਮੇਨ ਕਾਰਨ ਇਹ ਹੁੰਦਾ ਵੀ ਜਿਹੜੀਆਂ ਆਪਾਂ ਇਹ ਘਰ ਦੇ ਵਿੱਚ ਸਬਜ਼ੀਆਂ ਲਾਈਆਂ ਹੁੰਦੀਆਂ ਨੇ ਵੇਲਦਾਰ, ਇਹ ਸਬਜ਼ੀਆਂ ਨੂੰ ਆਪਾਂ ਕਈ ਵਾਰ ਕੀ ਕਰਦੇ ਹਾਂ ਵੀ ਜਿਹੜੀ ਆਪਾਂ ਮਤਲਬ ਯੂਰੀਆ ਜਾਂ ਡਾਇਆ ਹੁੰਦਾ ਹੈ, ਉਹ ਆਪਾਂ ਜ਼ਿਆਦਾ ਪਾ ਦਿੰਦੇ ਹਾਂ। ਤੇ ਜਿਹੜਾ ਯੂਰੀਆ ਹੁੰਦਾ ਹੈ, ਇਹਦੇ ਵਿੱਚ ਨਾਈਟ੍ਰੋਜਨ ਦੀ ਮਾਤਰਾ ਜਿਹੜੀ ਹੁੰਦੀ ਹੈ ਬਹੁਤ ਹੀ ਜ਼ਿਆਦਾ ਹੁੰਦੀ ਹੈ। ਤੇ ਇਹਦੇ ਕਰਕੇ ਵੀ ਜਿਹੜੀਆਂ ਆਪਣੀਆਂ ਵੇਲਾਂ ਹੁੰਦੀਆਂ ਨੇ, ਜਿਹੜੇ ਇਹਨਾਂ ਦੇ ਪੱਤੇ ਹੁੰਦੇ ਨੇ ਜਾਂ ਜਿਹੜੀ ਮਤਲਬ ਗਰੋਥ ਹੁੰਦੀ ਆ, ਉਹ ਕਾਫੀ ਜ਼ਿਆਦਾ ਵੱਧ ਜਾਂਦੀ ਹੈ ਤੇ ਫਿਰ ਉਹਨਾਂ ਦੇ ਉੱਪਰ ਫਲ ਤੇ ਜਿਹੜੇ ਫੁੱਲ ਨੇ ਉਹ ਨਹੀਂ ਲੱਗਦੇ। ਤੇ ਜਿਹੜਾ ਦੂਜਾ ਮੇਨ ਕਾਰਨ ਹੁੰਦਾ ਜੀ, ਉਹ ਮੇਨ ਕਾਰਨ ਇਹ ਹੁੰਦਾ ਵੀ ਕਈ ਵਾਰ ਕੀ ਆਪਾਂ ਦੇਖਦੇ ਹਾਂ ਵੀ ਜਿਹੜੇ ਘਰ 'ਚ ਆਪਣੇ ਕੋਲ ਆਪਾਂ ਪਹਿਲਾਂ ਜਿਹੜੀਆਂ ਸਬਜ਼ੀਆਂ ਲਾਈਆਂ ਹੁੰਦੀਆਂ ਨੇ ਤੇ ਆਪਾਂ ਉਹਨਾਂ ਦੇ ਪਕਾਵੇਂ ਬੀਜ ਰੱਖ ਲੈਂਦੇ ਹਾਂ ਤੇ ਉਹ ਪੁਰਾਣੇ ਬੀਜ ਕਾਫੀ ਹੋਣ ਕਰਕੇ ਉਹ ਬੀਜ ਆਪਾਂ ਲਾ ਦਿੰਦੇ ਹਾਂ ਤੇ ਉਹ ਜਦੋਂ ਬੀਜ ਉੱਗਦੇ ਨੇ ਤੇ ਉਹ ਵੀ ਇਸ ਤਰ੍ਹਾਂ ਜਿਹੜੀਆਂ ਵੇਲਾਂ ਨੇ ਖਾਲੀ ਵਧੀ ਜਾਂਦੀਆਂ ਨੇ ਤੇ ਉਹਨਾਂ ਦੇ ਉੱਪਰ ਵੀ ਜਿਹੜਾ ਫਲ ਜਾਂ ਫੁੱਲ ਨਹੀਂ ਲੱਗਦੇ ਜੀ। ਇੱਕ ਕਾਰਨ ਹੁੰਦਾ ਜੀ ਇਹ। ਤੇ ਇੱਕ ਕਾਰਨ ਇਹ ਹੁੰਦਾ ਵੀ ਜਿਹੜੀਆਂ ਇਹ ਵੇਲਾਂ ਹੁੰਦੀਆਂ ਨੇ, ਆਪਾਂ ਕਈ ਵਾਰ ਦੇਖਦੇ ਹਾਂ ਵੀ ਇਹਨਾਂ ਨੂੰ ਆਪਾਂ ਜਿਹੜਾ ਪਾਣੀ ਹੈ, ਉਹ ਪਾਣੀ ਬਹੁਤ ਜ਼ਿਆਦਾ ਲਾਈ ਜਾਂਦੇ ਹਾਂ ਤੇ ਆਪਾਂ ਜਿਹੜੀ ਇਹ ਮਤਲਬ ਵੀ ਸੋਕਾ ਨਹੀਂ ਲੱਗਣ ਦਿੰਦੇ। ਇਹਦੇ ਕਰਕੇ ਵੀ ਜਿਹੜੀਆਂ ਆਪਣੀਆਂ ਵੇਲਾਂ ਹੁੰਦੀਆਂ ਨੇ, ਇਹਨਾਂ ਨੂੰ ਮਤਲਬ ਆਪਾਂ ਨੂੰ ਫਾਇਦਾ ਨਹੀਂ ਹੁੰਦਾ, ਇਹਨਾਂ ਉੱਪਰ ਜਿਹੜੇ ਫਲ ਨੇ ਜਾਂ ਫੁੱਲ ਨੇ ਉਹ ਨਹੀਂ ਲੱਗਦੇ। ਤੇ ਇੱਕ ਜਿਹੜਾ ਕਾਰਨ ਹੁੰਦਾ ਜੀ, ਜਿਹੜਾ ਫਲ ਤਾਂ ਨਹੀਂ ਲੱਗਦਾ, ਇਹਦੇ ਵਿੱਚ ਜਿਹੜੀ ਕਮੀ ਆਉਂਦੀ ਹੈ ਜੀ, ਉਹ ਕਮੀ ਆ ਜਾਂਦੀ ਹੈ ਫਾਸਫੋਰਸ ਦੀ। ਤੇ ਫਾਸਫੋਰਸ ਦੀ ਕਮੀ ਆਉਣ ਕਰਕੇ ਵੀ ਆਪਾਂ ਨੂੰ ਇਹਨਾਂ ਵੇਲਾਂ ਦਾ ਲਾਭ ਜਾਂ ਫਾਇਦਾ ਨਹੀਂ ਹੁੰਦਾ। ਜਿਹੜੀ ਉਹ ਕਮੀ ਫਾਸਫੋਰਸ ਦੀ ਹੈ, ਉਹ ਆਪਾਂ ਕਿਵੇਂ ਪੂਰੀ ਕਰਨੀ ਹੈ, ਉਹਦੇ ਬਾਰੇ ਵੀ ਤੁਹਾਨੂੰ ਆਪਾਂ ਦਿੰਦੇ ਹਾਂ ਜੀ ਜਾਣਕਾਰੀ। ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਆਹ ਲਿਫਾਫੇ ਦੇ ਵਿੱਚ ਇਹ ਮੈਂ ਲਈ ਹੋਈ ਹੈ ਜੀ ਘਰੇਲੂ ਖਾਦ, ਜਾਣੀ ਕਿ ਜਿਹੜੀ ਖਾਦ ਹੈ ਇਹ ਆਪਾਂ ਰੂੜੀ ਤੋਂ ਤਿਆਰ ਕੀਤੀ ਹੈ। ਜਿਹੜੀ ਆਪਣੀ ਇਹ ਘਰੇਲੂ ਖਾਦ ਹੁੰਦੀ ਹੈ, ਇਹ ਜਿਹੜੀਆਂ ਆਪਣੀਆਂ ਵੇਲਾਂ ਹੁੰਦੀਆਂ ਨੇ, ਇਹਨਾਂ ਦੇ ਉੱਪਰ ਕੋਈ ਕਿਸੇ ਤਰ੍ਹਾਂ ਦਾ ਸਾਈਡ ਇਫੈਕਟ ਨਹੀਂ ਕਰਦੀ ਇਹ ਖਾਦ, ਤੇ ਨਾ ਆਪਣੀਆਂ ਵੇਲਾਂ ਨੂੰ ਕੋਈ ਨੁਕਸਾਨ ਹੁੰਦਾ। ਤੇ ਜਿਹੜੀ ਆਪਾਂ ਇਹਦੇ ਉੱਪਰ ਸਬਜ਼ੀ ਲੱਗਦੀ ਹੈ, ਉਹ ਵੀ ਆਪਾਂ ਬਿਲਕੁਲ ਆਰਗੈਨਿਕ ਤੇ ਸ਼ੁੱਧ ਖਾਂਦੇ ਹਾਂ, ਕਿਉਂਕਿ ਜ਼ਹਿਰਾਂ ਤੋਂ ਰਹਿਤ ਹੁੰਦੀ ਹੈ। ਤੇ ਜਿਹੜੀ ਇਹ ਰੂੜੀ ਵਾਲੀ ਖਾਦ ਹੈ ਜੀ, ਇਹ ਆਪਾਂ ਕਿਵੇਂ ਤਿਆਰ ਕਰਨੀ ਹੈ, ਉਹਦੇ ਬਾਰੇ ਦਿੰਦੇ ਹਾਂ ਜੀ ਤੁਹਾਨੂੰ ਜਾਣਕਾਰੀ। ਇਹ ਆਪਾਂ ਕੀ ਕਰਨਾ, ਆਪਾਂ ਘਰ ਦੀ ਰੂੜੀ ਲੈ ਲੈਣੀ ਹੈ ਜੀ ਘੱਟੋ ਘੱਟ 10 ਕਿੱਲੋ। ਤੇ ਜਿਹੜੀ ਇਹ ਆਪਣੀ ਘਰ ਦੀ ਰੂੜੀ ਹੋਏ, ਇਹ ਤਾਜ਼ੀ ਨਾ ਹੋਵੇ, ਘੱਟੋ ਘੱਟ 4, 5, 6 ਮਹੀਨੇ ਪੁਰਾਣੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਇਹ ਜਿੰਨੀ ਗਲੀ ਰੂੜੀ ਹੋਊਗੀ, ਉਹ ਇਹਦੇ ਵਿੱਚ ਓਨੇ ਹੀ ਜ਼ਿਆਦਾ ਪੋਸ਼ਕ ਤੱਤ ਹੋਣਗੇ। ਤਾਂ ਰੂੜੀ ਲੈਣ ਤੋਂ ਬਾਅਦ ਆਪਾਂ ਕੀ ਕਰਨਾ ਜੀ, 200 ਗ੍ਰਾਮ ਲੈਣਾ ਜੀ ਗੁੜ। ਉਹ ਗੁੜ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਲੈਣਾ ਹੈ। ਹੋ ਸਕੇ ਤਾਂ ਰਾਤ ਨੂੰ ਭਿਉਂ ਕੇ ਰੱਖ ਲਿਓ, ਕਿਉਂਕਿ ਜ਼ਿਆਦਾ ਵਧੀਆ ਰਿਜ਼ਲਟ ਦੇਵੇਗਾ। ਤੇ ਘੋਲ ਕੇ ਇਹ 10 ਕਿਲੋ ਰੂੜੀ ਦੇ ਵਿੱਚ ਆਪਾਂ ਗੁੜ ਵਾਲਾ ਪਾਣੀ ਮਿਲਾ ਲੈਣਾ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਚੀਜ਼ ਲੈਣੀ ਹੈ ਜੀ, ਉਹ ਆਪਾਂ ਲੈਣੀ ਹੈ ਜੀ ਚਾਹ ਪੱਤੀ। ਚਾਹ ਪੱਤੀ ਕੀ ਕਰਨੀ ਹੈ, ਜਿਹੜੀ ਉਬਲੀ ਹੋਈ ਚਾਹ ਪੱਤੀ ਹੁੰਦੀ ਹੈ ਜੀ, ਉਹਨੂੰ ਆਪਾਂ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲੈਣਾ ਹੈ। ਤੇ ਸੁਕਾਉਣ ਤੋਂ ਬਾਅਦ ਉਹ ਵੀ ਆਪਾਂ ਇੱਕ ਆਈਡੀਏ ਦੇ ਨਾਲ ਕੌਲੀ ਕੁ ਮਤਲਬ ਲਾ ਲਓ ਵੀ ਤੁਸੀਂ ਇਸ ਖਾਦ ਦੇ ਵਿੱਚ ਮਿਲਾ ਲੈਣੀ ਹੈ। ਤੇ ਇੱਕ ਚੀਜ਼ ਮਿਲਾਉਣੀ ਹੈ ਜੀ ਚੂਨਾ, ਜਿਹੜਾ ਹੁੰਦਾ ਜੀ ਚਿੱਟਾ ਚੂਨਾ। ਤੇ ਚਿੱਟਾ ਚੂਨਾ ਜਿਹੜਾ ਵਰਤਣਾ ਹੈ ਜੀ, ਉਹ ਆਪਾਂ ਐਵੇਂ ਵਰਤਣਾ ਹੈ ਵੀ ਜਿਵੇਂ ਗਲਾਸ ਦੇ ਵਿੱਚ ਪਾਣੀ ਲੈ ਕੇ ਤੁਸੀਂ 2 ਚਮਚੇ ਉਸ ਦੇ ਵਿੱਚ ਚਿੱਟਾ ਚੂਨਾ ਪਾ ਕੇ ਤਾਂ 24 ਘੰਟਿਆਂ ਦੇ ਲਈ ਉਹ ਚੂਨੇ ਨੂੰ, ਮਤਲਬ ਚੂਨੇ ਵਾਲੇ ਪਾਣੀ ਨੂੰ ਰੱਖ ਦੇਣਾ ਹੈ। ਤੇ ਅਗਲੇ ਦਿਨ ਜਿਹੜਾ ਉਹਦੇ ਉੱਪਰ ਨਿੱਤਰਿਆ ਪਾਣੀ ਆਊਗਾ, ਉਹ ਪਾਣੀ ਆਪਾਂ ਇਸ ਖਾਦ ਦੇ ਵਿੱਚ ਮਿਲਾ ਲੈਣਾ ਹੈ, ਕਿਉਂਕਿ ਜਿਹੜਾ ਕੱਚਾ ਚੂਨਾ ਹੁੰਦਾ ਕਈ ਵਾਰ ਨੁਕਸਾਨ ਕਰ ਦਿੰਦਾ ਹੈ ਤੇ ਉਹ ਜੜ੍ਹ ਦੇ ਨਾਲ ਮਤਲਬ ਆਪਣੀ ਸਬਜ਼ੀ ਨੂੰ ਨੁਕਸਾਨ ਦੇ ਸਕਦਾ ਕੱਚਾ ਚੂਨਾ। ਤੇ ਇਸ ਕਰਕੇ ਜਿਹੜਾ ਪਾਣੀ ਹੋਏਗਾ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ, ਉਹਦਾ ਫਾਇਦਾ ਹੁੰਦਾ, ਉਹਦੇ ਵਿੱਚ ਕੈਲਸ਼ੀਅਮ ਜਾਂ ਹੋਰ ਪ੍ਰੋਟੀਨ ਜਾਂ ਤਾਂ ਪੋਸ਼ਕ ਤੱਤ ਹੁੰਦੇ ਨੇ, ਪਾਏ ਜਾਂਦੇ ਨੇ। ਤੇ ਇਹ ਆਪਾਂ ਚੀਜ਼ਾਂ ਵਿੱਚ ਇਹਦੇ ਮਿਲਾ ਕੇ ਤੇ ਇੱਕ ਚੀਜ਼ ਮਿਲਾਉਣੀ ਹੈ ਜੀ, ਉਹ ਮਿਲਾਉਣੀ ਹੈ ਜੀ ਆਪਾਂ ਚੁੱਲ੍ਹੇ ਦੀ ਰਾਖ, ਕਿਉਂਕਿ ਉਹਦੇ ਵਿੱਚ ਜਿਹੜਾ ਪੋਟਾਸ਼ੀਅਮ ਦੀ ਮਾਤਰਾ ਹੁੰਦੀ ਹੈ ਬਹੁਤ ਜ਼ਿਆਦਾ ਹੁੰਦੀ ਹੈ ਤੇ ਫਾਸਫੋਰਸ ਜਿਹੜਾ ਹੁੰਦਾ ਉਹ ਵੀ ਉਹਦੇ ਵਿੱਚ ਚੁੱਲ੍ਹੇ ਦੀ ਰਾਖ ਦੇ ਵਿੱਚ ਕਾਫੀ ਪਾਇਆ ਜਾਂਦਾ ਹੈ। ਤੇ ਉਹ ਵੀ ਜਦੋਂ ਫਿਰ ਆਪਾਂ ਖਾਦ ਆਪਣੀ ਇਹ ਵੇਲ ਦੀ ਜੜ੍ਹ ਦੇ ਨਾਲ ਵਰਤਦੇ ਹਾਂ ਤੇ ਉਹਦਾ ਵੀ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਤੇ ਫਲ ਲਿਆਉਣ ਵਿੱਚ ਜਿਹੜੀ ਖਾਦ ਹੈ ਬਹੁਤ ਹੀ ਜ਼ਿਆਦਾ ਸਹਾਇਕ ਹੁੰਦੀ ਹੈ। ਤੇ ਇਸ ਕਰਕੇ ਜਿਹੜਾ ਇਹ ਚੁੱਲ੍ਹੇ ਦੀ ਰਾਖ ਆਪਾਂ ਲੈਣੀ ਆ, ਉਹ ਲਾਵਾਂਗੇ ਜੀ ਆਪਾਂ ਦੋ ਮੁੱਠੀਆਂ, ਤੇ ਉਹ ਵੀ ਆਪਾਂ ਇਸ ਖਾਦ ਦੇ ਵਿੱਚ ਮਿਲਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤੇ ਆਪਣੀ ਜਿਹੜੀ ਵੇਲ ਹੈ ਉਹਦੀ ਜੜ੍ਹ ਦੇ ਨਾਲ ਗਡਾਈ ਕਰਕੇ ਇੱਕ ਇੱਕ ਦੋ ਦੋ ਮੁੱਠੀ ਪਾ ਦੇਣੀ ਹੈ। ਤੇ ਤੁਸੀਂ ਦੇਖੋਗੇ ਵੀ ਜਦੋਂ ਆਪਾਂ ਇਹ ਖਾਦ ਪਾ ਦਾਂਗੇ ਤਾਂ ਕੁਝ ਹੀ ਦਿਨਾਂ ਦੇ ਵਿੱਚ ਆਪਾਂ ਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ। ਤਾਂ ਇਹ ਜਿਹੜੀ ਖਾਦ ਦੀ ਵਰਤੋਂ ਹੈ, ਆਪਾਂ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਕਰ ਸਕਦੇ ਹਾਂ, ਜੇਕਰ ਜ਼ਰੂਰਤ ਹੋਏ ਆਪਣੀ ਸਬਜ਼ੀ ਨੂੰ, ਆਪਾਂ ਨੂੰ ਪਤਾ ਲੱਗ ਜਾਂਦਾ ਉਸ ਦੀ ਰੰਗਤ ਤੋਂ ਵੀ ਲੋੜ ਹੈ ਜਾਂ ਨਹੀਂ, ਤਾਂ ਪਾਣੀ ਹੈ, ਤੇ ਨਹੀਂ ਤਾਂ ਜ਼ਿਆਦਾ ਮਾਤਰਾ ਇਹਦੀ ਵੀ ਨਹੀਂ ਕਰਨੀ। ਤੇ ਇਹ ਵਰਤਣ ਤੋਂ ਬਾਅਦ ਆਪਾਂ ਨੂੰ ਜਿਹੜਾ ਉਹਦਾ ਰਿਜ਼ਲਟ ਹੈ ਬਹੁਤ ਵਧੀਆ ਮਿਲੇਗਾ, ਨਾਲੇ ਜਿਹੜੀ ਆਪਣੀ ਸਬਜ਼ੀ ਹੈ ਬਿਲਕੁਲ ਔਰਗੈਨਿਕ ਤੇ ਜ਼ਹਿਰਾਂ ਤੋਂ ਰਹਿਤ ਆਪਾਂ ਨੂੰ ਖਾਣ ਨੂੰ ਮਿਲੇਗੀ ਤੇ ਆਪਣੀ ਸਿਹਤ ਲਈ ਵੀ ਪੂਰੀ ਲਾਭਦਾਇਕ ਹੈ। ਤੇ ਇੱਕ ਕਾਰਨ ਤੁਹਾਨੂੰ ਹੋਰ ਦੱਸਨੇ ਆ ਜੀ, ਜਿਵੇਂ ਜਿਹੜੀਆਂ ਆਪਣੀਆਂ ਵੇਲਾਂ ਹੁੰਦੀਆਂ ਨੇ, ਕਈ ਵਾਰ ਇਹਨਾਂ ਦੀ ਜਿਹੜੀ ਮਤਲਬ ਫਲ ਦੇਣ ਦੀ ਜਿਹੜੀ ਮਿਆਦ ਹੁੰਦੀ ਆ ਉਹ ਪੂਰੀ ਨਹੀਂ ਹੋਈ ਹੁੰਦੀ। ਇਹ ਘੱਟੋ ਘੱਟ ਜਿਹੜੀਆਂ ਵੇਲਾਂ ਹੁੰਦੀਆਂ ਨੇ, ਇਹ ਆਪਣੀਆਂ ਵੇਲਾਂ ਆਪਣਾ 4 ਤੋਂ 6 ਹਫ਼ਤਿਆਂ ਦੀਆਂ ਹੋ ਕੇ ਆਪਾਂ ਨੂੰ ਫਲ ਦਿੰਦੀਆਂ ਨੇ, ਵੀ ਜਾਣੀ ਕਿ ਪਹਿਲਾਂ ਸਮਾਂ ਘੱਟ ਹੋਣ ਕਰਕੇ ਵੀ ਇਹਨੂੰ ਫਲ ਨਹੀਂ ਲੱਗਦਾ। ਜਿਹੜਾ ਪਹਿਲਾ ਫੁੱਲ ਆਉਂਦੇ ਨੇ ਜੀ, ਉਹ ਆਉਂਦੇ ਨੇ ਜੀ ਮੇਲ ਫੁੱਲ, ਉਹ ਫੁੱਲ ਆਉਂਦੇ ਨੇ ਜੀ 25 ਤੋਂ 30 ਦਿਨਾਂ ਦੇ ਵਿਚਕਾਰ।
ਤੇ ਉਸ ਤੋਂ ਬਾਅਦ 30 ਤੋਂ 35 ਦਿਨਾਂ ਦੇ ਵਿੱਚ ਆਪਣਾ ਆਉਂਦੇ ਨੇ ਜੀ ਫੀਮੇਲ ਫੁੱਲ। ਫੀਮੇਲ ਫੁੱਲ ਆਉਣ ਤੋਂ ਬਾਅਦ ਫਿਰ 40 ਤੋਂ 45 ਦਿਨਾਂ ਦੇ ਵਿੱਚ ਜਿਹੜੀ ਪਰਾਗ ਕਿਰਿਆ ਹੁੰਦੀ ਹੈ, ਜਿਵੇਂ ਮਧੂ ਮੱਖੀਆਂ ਰਾਹੀਂ ਜਾਂ ਛੋਟੇ ਛੋਟੇ ਜੀਵਾਂ ਰਾਹੀਂ ਹੋ ਕੇ, ਜਿਹਨੂੰ ਆਪਾਂ ਪੋਲੀਨੇਸ਼ਨ ਵੀ ਕਹਿੰਦੇ ਆ, ਉਸ ਤੋਂ ਬਾਅਦ ਕਿਰਿਆ ਉਹ ਸ਼ੁਰੂ ਹੁੰਦੀ ਹੈ ਤੇ ਫਿਰ ਜਿਹੜੀਆਂ ਵੇਲਾਂ ਨੇ ਇਹਨਾਂ ਦੇ ਉੱਪਰ ਪੂਰਾ ਫਲ ਬਣਦਾ ਹੈ। ਤੇ ਇਸ ਕਰਕੇ ਸਹੀ ਇਹਨਾਂ ਦੀ ਏਜ ਜਾਂ ਉਮਰ ਆਪਾਂ ਨੂੰ ਦੇਖਣੀ ਜ਼ਰੂਰੀ ਹੈ ਵੀ ਜਿਹੜੇ ਦਿਨ ਨੇ ਵੇਲਾਂ ਦੇ ਪੂਰੇ ਹੋ ਚੁੱਕੇ ਨੇ। ਤਾਂ ਉਸ ਤੋਂ ਬਾਅਦ ਜੋ 40-45 ਦਿਨਾਂ ਤੋਂ ਬਾਅਦ ਫਿਰ ਆਪਾਂ ਮਤਲਬ ਦੇਖਣਾ ਚਾਹੀਦਾ ਵੀ ਹਾਂ, ਕੋਈ ਆਪਣੀਆਂ ਵੇਲਾਂ ਦੇ ਵਿੱਚ ਸਮੱਸਿਆ ਹੈ। ਜਾਂ ਆਪਣੀਆਂ ਵੇਲਾਂ ਨੇ ਇਹ ਉਸ ਜਗ੍ਹਾ ਤੇ ਲਾਈਆਂ ਹੋਣੀਆਂ ਚਾਹੀਦੀਆਂ ਨੇ ਜਿਹੜੀ ਇਹਨਾਂ ਨੂੰ ਸੂਰਜ ਦੀ ਰੌਸ਼ਨੀ ਹੈ ਉਹ 'ਚ ਆਪਣਾ 6 ਤੋਂ 8 ਘੰਟੇ ਜ਼ਰੂਰੀ ਹੁੰਦੀ ਹੈ ਪੈਣੀ, ਤਾਂ ਕਿ ਫਿਰ ਜਿਹੜੀ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਜਿਹੜੀਆਂ ਇਹਦੀਆਂ ਕਮੀਆਂ ਨੇ ਉਹ ਪੂਰੀਆਂ ਹੋ ਜਾਂਦੀਆਂ ਨੇ। ਤੇ ਪ੍ਰੋਪਰ ਧੁੱਪ ਦੇ ਵਿੱਚ 6 ਤੋਂ 8 ਘੰਟੇ ਆਪਣੀ ਸਬਜ਼ੀ ਰਹਿਣੀ ਚਾਹੀਦੀ ਹੈ, ਇਹ ਛਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ। ਤੇ ਇੱਕ ਚੀਜ਼ ਜਿਹੜੀ ਅਗਲੀ ਹੈ ਜੀ, ਇਹਨਾਂ ਵੇਲਾਂ ਦੇ ਜਿਵੇਂ ਕਈ ਵਾਰ ਆਪਾਂ ਦੇਖਦੇ ਹਾਂ ਵੀ ਪੱਤੇ ਜ਼ਿਆਦਾ ਵੱਧ ਜਾਂਦੇ ਨੇ, ਸੰਘਣੀਆਂ ਹੋ ਜਾਂਦੀਆਂ, ਵਿੱਚੋਂ ਵਿੱਚੋਂ ਇਹਨਾਂ ਦੇ ਪੱਤੇ ਹਟਾ ਦਿਓ ਤੇ ਹੋ ਸਕੇ ਤਾਂ ਜਿਹੜੇ ਪੱਤੇ ਪੀਲੇ ਹੋ ਚੁੱਕੇ ਨੇ ਉਹਨਾਂ ਨੂੰ ਵੀ ਹਟਾ ਦਿਓ, ਤਾਂ ਫਿਰ ਜਿਹੜੀਆਂ ਆਪਣੀਆਂ ਵੇਲਾਂ ਆਪਾਂ ਨੂੰ ਪੂਰਾ ਫਾਇਦਾ ਤੇ ਪੂਰਾ ਲਾਭ ਦੇਣਗੀਆਂ। ਤੇ ਇੱਕ ਜਿਹੜਾ ਇਹਨੂੰ ਪਾਣੀ ਲਾਉਣਾ ਹੈ ਜੀ, ਹਫ਼ਤੇ ਦੇ ਵਿੱਚ ਦੋ ਵਾਰੀ ਸਿਰਫ ਆਪਾਂ ਇਹਨਾਂ ਵੇਲਾਂ ਨੂੰ ਪਾਣੀ ਲਾਉਣਾ ਹੈ, ਜ਼ਿਆਦਾ ਪਾਣੀ ਨਹੀਂ ਲਾਉਣਾ। ਸਿਰਫ ਇਹਨਾਂ ਦੀਆਂ ਜਿਹੜੀਆਂ ਇਹ ਵੇਲਾਂ ਨੇ, ਜਿਵੇਂ ਅੱਜ ਕੱਲ੍ਹ ਗਰਮੀ ਦਾ ਮੌਸਮ ਹੈ, ਬਸ ਇਹਨਾਂ ਦੇ ਥੱਲੇ ਨਮੀ ਰਹਿਣੀ ਚਾਹੀਦੀ ਹੈ। ਜਦੋਂ ਥੋੜ੍ਹੀ ਜਿਹੀ ਮਿੱਟੀ ਸੁੱਕੀ ਤੇ ਮਤਲਬ ਆਪਾਂ ਨੂੰ ਲੱਗੇ ਵੀ ਭੁਰਭੁਰੀ ਜਿਹੀ ਹੋ ਗਈ ਹੈ, ਉਸ ਤੋਂ ਬਾਅਦ ਆਪਾਂ ਇਹਨਾਂ ਵੇਲਾਂ ਨੂੰ ਪਾਣੀ ਲਾਉਣਾ ਹੈ। ਤੇ ਆਪਾਂ ਹੋ ਸਕੇ ਤਾਂ ਯੂਰੀਆ ਜਾਂ ਡਾਇਆ ਇਹਨਾਂ ਵੇਲਾਂ ਤੇ ਨਹੀਂ ਵਰਤਣਾ, ਤਾਂ ਕਿ ਫਿਰ ਉਹ ਜਿਹੜਾ ਹੈ ਉਹ ਨੁਕਸਾਨ ਕਰਦਾ, ਜ਼ਿਆਦਾ ਫਾਇਦਾ ਨਹੀਂ ਕਰਦਾ। ਤੇ ਆਪਾਂ ਆਪਣੀਆਂ ਵੇਲਾਂ ਤੇ ਸਿਰਫ ਇਹ ਜਿਹੜੀ ਦੇਸੀ ਖਾਦ ਦੱਸੀ ਹੈ, ਇਹੀ ਵਰਤਣੀ ਹੈ। ਤਾਂ ਤੁਸੀਂ ਦੇਖਿਓ ਵੀ ਜਿਹੜੀਆਂ ਤੁਹਾਡੀਆਂ ਵੇਲਾਂ ਤੁਹਾਨੂੰ ਕਿੰਨਾ ਫਾਇਦਾ ਦੇਣਗੀਆਂ ਤੇ ਕਿੰਨਾ ਲਾਭ ਦੇਣਗੀਆਂ। ਤੇ ਇਹ ਦਿੱਤੀ ਜੀ ਆਪਾਂ ਇਹਨਾਂ ਵੇਲਾਂ ਬਾਰੇ ਜਾਣਕਾਰੀ। ਤੇ ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਲਿਖਿਓ ਤੇ ਇੱਕ ਆਪਣਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਜਾਣਕਾਰੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਕਰਦੇ ਹਾਂ ਜੀ ਸਮਾਪਤ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।